ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮੁਅਲੈਕਮ ਦੋਸਤ, ਕੀ ਹਾਲ ਚਾਲ ਹੈ?
ਯਾਯਾ ਚੜ੍ਹਦੇ Punjab ਦੇ ਅੰਦਰੋਂ ਇੱਕ ਖਬਰ ਹੈ ਕਿ ਇੱਕ ਬਹੁਤ ਬੜਾ ਗਾਇਕ ਹੈ rajvir jawanda, ਕਹਿੰਦੇ ਉਹਨਾਂ ਦੇ ਗਾਣੇ ਬਹੁਤ ਜ਼ਿਆਦਾ ਮਸ਼ਹੂਰ ਨੇ, ਲੇਕਿਨ ਕੱਲ੍ਹ ਦਾ ਉਹਨਾਂ ਦਾ ਨਾ ਐਕਸੀਡੈਂਟ ਹੋਇਆ ਤੇ ਬਹੁਤ ਜ਼ਿਆਦਾ ਉਹਨਾਂ ਨੂੰ ਸੱਟਾਂ ਲੱਗੀਆਂ ਨੇ ਤੇ ਰੀੜ੍ਹ ਦੀ ਹੱਡੀ ਤੇ ਵੀ ਸੱਟ ਲੱਗੀ ਹੈ, ਤੇ ਈਵਨ ਕਿ ਡਾਕਟਰ ਵੀ ਕਹਿ ਰਹੇ ਨੇ ਕਿ ਆਖਰੀ ਸ- ਆਸ ਹੈ, ਮੁਸ਼ਕਲ ਬਹੁਤ ਹੈ।
ਹਾਂਜੀ ਹਾਂਜੀ ਹਾਂਜੀ। ਮੁਸ਼ਕਲ ਹੈ, ਮਤਲਬ ਕਿ ਕਹਿੰਦੇ ਵੀ ਕਿ ਰੱਬ ਵੱਲੋਂ ਕੋਈ ਕਰਿਸ਼ਮਾ ਹੋ ਜੇ ਤੇ ਇੱਕ ਅਲੱਗਾ ਗੱਲ ਏ, ਬਾਕੀ ਉਹਨਾਂ ਦੇ ਚਾਂਸ ਨਹੀਂ ਹੈਗੇ।
ਹਾਂ, ਤੇ ਇਸ ਮਾਮਲੇ ਤੇ bhai ranjit singh dhadrianwale ਦਾ ਇੱਕ ਬਿਆਨ ਸਾਹਮਣੇ ਆਇਆ ਦੋਸਤੋ। ਉਹ ਕੀ ਕਹਿ ਰਹੇ ਨੇ ਕਿ ਬਾਈ rajvir jawanda ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਇਨਸਾਨ ਸੀ ਤੇ ਉਹਨਾਂ ਵਾਸਤੇ ਦੁਆ ਦੀ ਅਪੀਲ ਕੀਤੀ ਜਾ ਰਹੀ ਹੈ ਪੂਰੇ Punjab ਦੇ ਅੰਦਰ, ਤੇ ਚੜ੍ਹਦੀ ਕਲਾ 'ਚ ਰਹਿਣ ਜਾਂ ਕੋਈ ਵੀ ਬੰਦਾ ਅਗਰ ਦੁੱਖ ਦੀ ਘੜੀ ਦੇ ਵਿੱਚ ਉਹਦੇ ਵਾਸਤੇ ਦੁਆ ਕਰਨੀ ਚਾਹੀਦੀ ਹੈ।
ਹਾਂਜੀ, ਦੁਆ ਕਰਨੀ ਚਾਹੀਦੀ ਕੋਈ ਵੀ ਤਕਲੀਫ 'ਚ।
ਸਿਹਤ, ਰੱਬ ਉਹਨੂੰ ਸਿਹਤ ਦੇਵੇ, ਉਹਦੇ ਮਾਂ ਪਿਓ ਨੂੰ ਸਬਰ ਦੇਵੇ। ਤੇ ਦੂਸਰਾ ਇਹ ਕਿ ਉਮੀਦ ਨਹੀਂ ਛੱਡਣੀ ਚਾਹੀਦੀ। ਇਸ ਮਾਮਲੇ ਦੇ ਵਿੱਚ ਅਕਸਰ ਲੋਕ ਕਹਿ ਦਿੰਦੇ ਨੇ ਕਿ ਜੀ ਬਸ ਅਨਕਰੀਬ ਜਾਣ ਵਾਲਾ
ਹਾਂਜੀ। ਹਾਂ, ਜਿਸ ਤਰ੍ਹਾਂ ਕਿ ਕੁਝ ਚੈਨਲ ਵੀ ਉਹਨਾਂ ਦੇ ਨਾਮ ਦੇ ਨਾਲ ਹੁਣੇ ਹੀ ਸੀ ਲਾਈ ਜਾ ਰਹੇ ਸੀ, ਉਹ ਹਜੇ ਹੈਗੇ ਨੇ।
ਸੀ,
ਸੀ ਦਾ ਮਤਲਬ ਇਹ ਨਹੀਂ ਕਿ ਵੀ ਉਹ ਹਜੇ ਜ਼ਿੰਦਾ ਨੇ ਤੇ ਉਹ ਉਹ ਇੱਕ ਅਲੱਗਾ ਗੱਲ ਹੈ ਕਿ ਉਹ ਸ਼ਦੀਦ ਜ਼ਖਮੀ ਨੇ।
ਤੇ ਰੱਬ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਿਹਤ ਦੇਵੇ, ਕਿਉਂਕਿ ਮਾਂ ਪਿਓ ਵਾਸਤੇ ਬਹੁਤ ਬੜਾ ਇਮਤਿਹਾਨ ਹੁੰਦਾ। ਤੇ ਦੋਸਤੋ, bhai ranjit singh dhadrianwale ਦੀ ਇਹ ਵੀਡੀਓ ਸੁਣਨੇ ਆਪਾਂ।
ਇੱਕ ਹੁਣ ਉਹ ਜਿਵੇਂ ਨੌਜਵਾਨ ਇੱਕ ਵੀਰ ਗਾਉਂਦਾ ਹੈ, ਜਿਹੜਾ ਆ ਨੈੱਟ ਤੇ ਵੇਖ ਰਹੇ ਹੋ ਤੁਸੀਂ ਸਾਰੇ, ਰਾਜਵੀਰ ਸਿੰਘ ਹੈ, rajvir jawanda ਕਰਕੇ। ਹਸਪੀਟਲ ਦੇ ਵਿੱਚ ਫੋਰਟੀਜ਼ ਦੇ ਵਿੱਚ ਪਿਆ, ਐਕਸੀਡੈਂਟ ਹੋਇਆ। ਸਾਰੀ ਦੁਨੀਆ ਦੇ ਵਿੱਚ ਅਰਦਾਸਾਂ ਕਰੋ, ਅਰਦਾਸਾਂ ਕਰੋ, ਉਹਦੀ ਜਾਨ ਬਚ ਜਾਏ। ਬਿਲਕੁਲ ਐਡਾ ਸੋਹਣਾ ਸੁਨੱਖਾ ਨੌਜਵਾਨ ਹੈ, ਸਾਰੇ ਹੀ ਕਰ ਰਹੇ ਅਰਦਾਸ ਤੇ ਵੀ ਕਿਸੇ ਦੇ ਮਾਂ ਦਾ ਪੁੱਤ ਉਹਨੂੰ ਕੁਝ ਹੋਵੇ ਨਾ, Punjab ਦਾ ਪੁੱਤ ਹੈ, ਸਾਰੇ ਹੀ ਆਪਾਂ ਅਰਦਾਸਾਂ ਕਰਦੇ ਹਾਂ। ਜੇ ਕਿਸੇ ਦਾ ਵੀ ਬੱਚਾ ਹਸਪੀਟਲ 'ਚ ਪਿਆ ਹੋਵੇ, ਰੀੜ੍ਹ ਦੀ ਹੱਡੀ ਤੇ ਸੱਟ ਹੋਵੇ, ਗਰਦਨ ਤੇ ਸੱਟ ਹੋਵੇ, ਦਿਮਾਗ ਡੈੱਡ ਹੋ ਜਾਏ, ਤੇ ਆਪਾਂ ਸਾਰੇ ਹੀ ਹਰ ਇੱਕ ਵਾਸਤੇ ਹੀ ਆਪਾਂ ਅਰਦਾਸ ਕਰਾਂਗੇ। ਜਿਹਦਾ ਇਦਾਂ ਦਾ ਹਾਲਾਤ ਹੋਣ ਨਾ, ਉਹ ਕੋਈ ਵੀ ਬੱਚਾ ਹੋਵੇ, ਕੱਲੀ ਉਹ ਕੱਲਾ ਉਹ ਗਾਉਣ ਵਾਲੇ ਮੁੰਡੇ ਦੀ ਗੱਲ ਨਹੀਂ, ਉਹ ਤੇ ਕੋਈ ਵੀ ਹੋਏਗਾ ਜਿਹਦੇ ਜਿਹਦਾ ਹਾਲਾਤ ਇਦਾਂ ਦੀ ਨਾਜ਼ੁਕ ਹੋਵੇ, ਗੰਭੀਰ ਹੋਵੇ, ਡਾਕਟਰ ਕਹਿਣ ਖਤਰਾ ਹੈ, ਤੇ ਆਪਾਂ ਸਾਰੇ ਵਾਸਤੇ ਅਰਦਾਸ ਕਰਾਂਗੇ, ਯਾਰ ਇਹਦਾ ਇਹਦੀ ਜਾਨ ਬਚੇ। ਇਹ ਤੇ ਇਹ ਵੇਖੋ ਸਾਡੀ ਭਾਵਨਾ, ਹਰ ਬੰਦੇ ਦੇ ਅੰਦਰ ਇਹ ਭਾਵਨਾ ਹੋਣੀ ਚਾਹੀਦੀ ਹੈ, ਕਿਸੇ ਤੇ ਦਇਆ ਕਰਨੀ, ਕਿਸੇ ਲਈ ਅਰਦਾਸ ਕਰਨੀ, ਕਿਸੇ ਦਾ ਭਲਾ ਸੋਚਣਾ। ਅਰਦਾਸ ਕਰਨ ਦਾ ਮਤਲਬ ਹੈ ਕਿ ਅਸੀਂ ਅੰਦਰੋਂ ਸੈਂਸਿਟਿਵ ਹਾਂ, ਅਸੀਂ ਅੰਦਰੋਂ, ਸਾਡੇ ਅੰਦਰ ਦਰਦ ਹੁੰਦਾ ਹੈ, ਅਸੀਂ ਅੰਦਰੋਂ ਮਹਿਸੂਸ ਕਰਦੇ ਹਾਂ।
ਅਸੀਂ ਕਿਸੇ ਦੇ ਦਰਦ ਨੂੰ ਫੀਲ ਕਰਦੇ ਹਾਂ, ਅਸੀਂ ਜਜ਼ਬਾਤ ਹੈ ਸਾਡੇ ਅੰਦਰ, ਅਸੀਂ ਜਿਉਂਦੇ ਹਾਂ। ਸਾਨੂੰ ਕਿਸੇ ਦੀ ਤਕਲੀਫ ਨੂੰ ਵੇਖ ਕੇ ਤਕਲੀਫ ਹੁੰਦੀ ਹੈ, ਕਿਸੇ ਦੇ ਅੱਥਰੂਆਂ ਨੂੰ ਅੱਥਰੂਆਂ ਨੂੰ ਵੇਖ ਕੇ ਸਾਨੂੰ ਵੀ ਰੋਣਾ ਆਉਂਦਾ ਹੈ। ਕਿਸੇ ਦੀ ਮਾਂ ਦਾ ਪੁੱਤ ਨਾ ਮਰੇ, ਆਪਾਂ ਸਾਰੇ ਹੀ ਅੰਦਰੋਂ ਇਹ ਅਰਦਾਸ ਕਰਦੇ ਹਾਂ। ਇਹ ਤੇ ਪੱਖ ਹੈ ਇੱਕ ਚੰਗਾ, ਹਰੇਕ ਵਾਸਤੇ ਹੀ, ਕਿਸੇ ਵਾਸਤੇ ਨਹੀਂ, ਹਰੇਕ ਵਾਸਤੇ ਇੱਕ ਵਾਰੀ ਆਉਣਾ ਚਾਹੀਦਾ ਹੈ ਵੀ ਨਾ ਇਦਾਂ ਨਾ ਹੋਵੇ। ਇਹ ਤੇ ਸਾਡੇ ਮਨ ਦਾ ਵਲਵਲਾ ਹੈ, ਹੋਣਾ ਚਾਹੀਦਾ। ਇੱਕ ਤੇ ਗੱਲ ਹੈ ਇਹ, ਇੱਕ ਦੂਜੀ ਗੱਲ ਇਹ ਹੈ ਕਿ ਐਕਸੀਡੈਂਟ ਹੋਇਆ ਕਿਉਂ? ਕਹਿੰਦੇ ਦੋ ਸਾਹਣ ਭਿੜਦੇ ਭਿੜਦੇ ਅੱਗੇ ਆ ਗਏ ਤੇ ਇੱਕਦਮ ਉਹਦਾ ਮੋਟਰਸਾਈਕਲ ਡਿੱਗ ਗਿਆ। ਤੇ ਇਹ ਇਹ ਕਿੰਨਾ ਕੁ ਚਿਰ, ਇਹ ਇਕੱਲੇ ਉਹਦੀ ਜਵੰਦੇ ਦੀ ਗੱਲ ਨਹੀਂ, ਗੱਡੀਆਂ ਦਾ ਮਸਲਾ ਤੇ ਸਾਰਿਆਂ ਨੂੰ ਹੀ ਹੈ। ਹੁਣ ਮੈਂ ਇੱਧਰ ਨੂੰ ਆਇਆ ਅੱਜ, ਤੇ ਮੈਂ ਪਹਿਲਾਂ ਇਹਨਾਂ ਨਾਲ ਗੱਲ ਕਰਦਾ ਸੀ, ਮੈਂ ਕਿਹਾ ਜਦੋਂ ਵਾਪਸ ਆਉਣਾ ਰਾਤ ਵੇਲੇ ਜਰਾ ਧਿਆਨ ਰੱਖਿਓ, ਰਾਤ ਨੂੰ ਗੱਡੀਆਂ ਸਪੀਡ ਤੇ ਹੁੰਦੀਆਂ, ਪਤਾ ਹੀ ਨਹੀਂ ਲੱਗਦਾ ਕਿੱਧਰੋਂ ਗਾਂ ਨਿਕਲ ਆਉਂਦੀ ਹੈ। ਸਾਡੇ ਇੱਥੇ ਪੰਜ ਪਿਆਰਿਆਂ ਦੀ ਗੱਡੀ ਕਈ ਸਾਲ ਪਹਿਲਾਂ ਐਕਸੀਡੈਂਟ ਹੋਈ ਸੀ, ਸਾਰੀ ਗੱਡੀ ਖਤਮ ਹੋ ਗਈ ਸੀ। ਪੰਜ ਪਿਆਰੇ ਅੰਮ੍ਰਿਤ ਛਕਾ ਕੇ ਜਾ ਰਹੇ ਸੀ, ਇਸੇ ਰੋਡ ਤੇ ਤੁਹਾਡੇ ਵਾਲਾ ਜਿਹੜਾ ਸਾਡਾ ਜਾ ਰਿਹਾ ਨਾ, ਇਹ ਭਿੱਖੀ ਵਾਲਾ ਰੋਡ ਹੈ ਜਿਹੜਾ ਸਾਰਾ, ਇਹਦੇ ਉੱਤੇ ਐਕਸੀਡੈਂਟ ਹੋਇਆ ਸੀ। ਤੇ ਅੱਜ ਤੋਂ ਅਠਾਈ ਸਾਲ ਪਹਿਲਾਂ ਮੇਨ ਰੋਡ ਦੇ ਉੱਤੇ ਇੱਥੇ ਠੂਠਿਆਂ ਵਾਲੀ ਪਿੰਡ ਪੈਂਦਾ ਨੇੜੇ, ਮੈਂ ਜਿਪਸੀ ਦੇ ਵਿੱਚ ਸੀ, ਗੱਡੀ ਦੇ ਵਿੱਚ ਸੀ, ਉਦੋਂ ਐਕਸੀਡੈਂਟ ਹੋਇਆ ਸੀ। ਭਾਈ ਮੱਖਣ ਸਿੰਘ ਦੀ, ਸਾਡੇ ਨਾਲ ਆ ਜਸਵੀਰ ਸਿੰਘ, ਆਪਾਂ ਸਾਰੇ ਸੀ, ਭਾਈ ਮੱਖਣ ਸਿੰਘ ਦੀ ਮੌਤ ਹੋਈ ਸੀ ਐਕਸੀਡੈਂਟ ਵਿੱਚ। ਪੰਜ ਪਿਆਰਿਆਂ ਦੇ ਨਾਲ ਵੀ ਇਦਾਂ ਹਾਦਸਾ ਸਾਡੇ ਵਾਪਰਿਆ। ਸੋ ਇਦਾਂ ਦੇ ਹਾਦਸੇ ਵਾਪਰਦੇ ਆ ਕਿਉਂਕਿ ਗਾਵਾਂ ਇੱਕਦਮ ਆ ਜਾਂਦੀਆਂ, ਸਾਡੇ ਸਿਸਟਮ ਨਹੀਂ ਕੋਈ। ਆ ਹੁਣ ਦੋ ਤਿੰਨ ਦਿਨ ਉੱਥੇ ਰਹੇ ਆ, ਉੱਥੇ ਵੇਖਿਆ ਕੋਈ ਜਾਨਵਰ ਸੜਕ ਤੇ ਵੇਖਿਆ ਹੀ ਨਹੀਂ। ਜਾਨਵਰ ਤੇ ਕੀ, ਕਦੇ ਕੋਈ ਕੁੱਤਾ ਵੀ ਨਹੀਂ ਵੇਖਿਆ ਰੋਡ ਦੇ ਉੱਤੇ। ਸਿਸਟਮ ਹੈ। ਹੁਣ ਜਿਹੜੀਆਂ ਸਰਕਾਰਾਂ ਹਨ, ਭਾਵੇਂ Punjab ਦੇ ਸੀਐਮ ਹਨ, ਭਾਵੇਂ ਹਿਮਾਚਲ ਦੇ ਹਨ, ਭਾਵੇਂ ਹਰਿਆਣੇ ਦੇ ਹਨ, ਜਿਹੜੇ ਬੰਦਿਆਂ ਦੀ ਪਹੁੰਚ ਹੈ ਉਹ ਇਕੱਠੇ ਹੋਣ, ਕੁਝ ਐਸਾ ਹੀਲਾ ਵਸੀਲਾ ਕਰਨ ਵੀ ਇਹਦਾ ਸੈਟਅਪ ਹੋਵੇ, ਕੋਈ ਰੋਡਾਂ ਦਾ ਸਿਸਟਮ ਬਣੇ, ਕੋਈ ਇਹਦਾ ਢਾਂਚਾ ਬਣੇ। ਕਿੰਨੀਆਂ ਕੁ ਮਾਵਾਂ ਦੇ ਪੁੱਤ ਜਿਹੜੇ ਨੇ ਇਦਾਂ ਵੈਂਟੀਲੇਟਰਾਂ ਤੇ ਪਏ ਰਹਿਣਗੇ? ਆਪਾਂ ਇੱਕ ਤੇ ਇਦਾਂ ਹੀ ਹੁੰਦਾ ਵੀ ਹਾਂ ਜੀ ਬੜਾ ਮਾੜਾ ਹੋਇਆ, ਅਰਦਾਸਾਂ ਕਰੋ, ਹੱਲ ਤੇ ਕਰੋ। ਅੱਜ ਇੱਕ ਦਾ ਹੋ ਗਿਆ, ਕੱਲ ਨੂੰ ਦੂਜੇ ਦਾ ਹੋ ਜਾਣਾ। ਇਹਦਾ ਰਾਜਵੀਰ ਸਿੰਘ ਜਵੰਦਾ ਜਿਹੜਾ, ਉਹਦਾ ਤੇ ਪਤਾ ਲੱਗ ਗਿਆ, ਜਿਹੜੇ ਹੋਰ ਹਜ਼ਾਰਾਂ ਹੀ ਬੱਚੇ ਸੜਕਾਂ ਤੇ ਮਰੀ ਜਾਂਦੇ ਨੇ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ। ਥੋੜੇ ਮਰਦੇ ਆ, ਇੱਕਦਮ ਗਾਂ ਆ ਗਈ, ਇੱਕਦਮ ਸਾਹਣ ਆ ਗਿਆ ਅੱਗੇ। ਤੇ ਸਾਨੂੰ ਤੇ ਗਊ ਟੈਕਸ ਵੀ ਲੱਗਦਾ ਹੈ।
ਗਊ ਟੈਕਸ ਵੀ ਲੱਗਦਾ ਹੈ। ਗਊ ਟੈਕਸ ਕਿਉਂ ਲੱਗਦਾ ਹੈ? ਵੀ ਗਾਵਾਂ ਨੂੰ ਸੰਭਾਲਿਆ ਜਾਏਗਾ। ਗਊ ਟੈਕਸ ਲੱਗਦਾ ਹੈ ਤੇ ਗਊ ਟੈਕਸ ਕਿਉਂ ਲੱਗਦਾ ਹੈ? ਕਿ ਗਾਵਾਂ ਨੂੰ ਸੰਭਾਲਿਆ ਜਾਏਗਾ। ਜਦੋਂ ਹਰ ਬੰਦਾ ਗਾਵਾਂ ਨੂੰ ਸਾਂਭਣ ਲਈ ਟੈਕਸ ਦਿੰਦਾ ਹੈ ਤੇ ਫਿਰ ਗਾਵਾਂ ਸਾਂਭੀਆਂ ਜਾਣੀਆਂ ਚਾਹੀਦੀਆਂ ਨੇ ਨਾ। ਕਿਉਂ ਬਈ?
ਸਹੀ ਗੱਲ।
ਜਦੋਂ ਅਸੀਂ ਟੈਕਸ ਦਿੰਨੇ ਆ ਸਾਰੇ ਜਣੇ, ਇਹ ਸਪੈਸ਼ਲ ਗਊ ਗਊ ਟੈਕਸ ਲੱਗਦਾ ਵੀ ਗਾਵਾਂ ਨੂੰ ਸੰਭਾਲਣ ਵਾਸਤੇ ਭਾਰਤ ਦੇ ਵਿੱਚ ਟੈਕਸ ਹੈ। ਤੇ ਜਦੋਂ ਸਾਡੇ ਤੋਂ ਟੈਕਸ ਲਿਆ ਜਾਂਦਾ ਹੈ ਤੇ ਫਿਰ ਗਾਵਾਂ ਸਾਂਭਣੀਆਂ ਵੀ ਚਾਹੀਦੀਆਂ, ਇਹਦੇ ਤੇ ਵਰਕ ਵੀ ਹੋਣਾ ਚਾਹੀਦਾ, ਇਹਦੇ ਤੇ ਸਰਕਾਰਾਂ ਨੂੰ ਸੈਟਅਪ ਇਹੋ ਜਿਹਾ ਕਰਨਾ ਚਾਹੀਦਾ ਹੈ ਕਿ ਜਗ੍ਹਾ ਜਗ੍ਹਾ ਇਦਾਂ ਦਾ ਇੰਤਜ਼ਾਮ ਹੋਵੇ, ਇਦਾਂ ਦਾ ਪ੍ਰਬੰਧ ਹੋਵੇ ਵੀ ਅਵਾਰਾ ਜਿਹੜੇ ਪਸ਼ੂ ਫਿਰਦੇ ਐ, ਬੜੀਆਂ ਮਾਵਾਂ ਦੇ ਪੁੱਤ ਮਰੇ ਐ, ਅੱਗੇ ਤੋਂ ਨਾ ਕਿਸੇ ਦਾ ਨੁਕਸਾਨ ਹੋਵੇ। ਇਹ ਹੈ ਸਿਆਣੀ ਗੱਲ, ਇਹ ਹੈ ਸਮਝਦਾਰੀ ਦੀ ਗੱਲ। ਇੱਕ ਤੇ ਇਦਾਂ ਹੈ ਵੀ ਹਾਏ ਮਰ ਗਿਆ ਜੀ, ਬੁੱਤੀ ਜੀ ਉੱਡੀ ਫਿਰਦੀ ਹੈ ਜੀ, ਗਰਮੀ ਹੈ ਜੀ, ਇੱਕ ਤੇ ਇਹ ਕਹਿ ਕੇ ਸਾਰ ਲਓ, ਮੂੰਹ ਤੇ ਕੱਪੜਾ ਲੈ ਲਓ। ਇੱਕ ਹੈ ਹੱਲ ਕੀ ਹੈ ਇਹਦਾ? ਇਸੇ ਤਰ੍ਹਾਂ ਇੱਕ ਤੇ ਐਕਸੀਡੈਂਟ ਨੇ, ਇੱਕ ਤੇ ਰੋ ਲਓ, ਅਰਦਾਸਾਂ ਕਰ ਲਓ, ਇਹ ਤੇ ਹੈ, ਇਹ ਤੇ ਸਾਡੇ ਅੰਦਰ ਦਾ ਵਲਵਲਾ ਹੈ, ਆਪਾਂ ਵਿਖਾ ਲਿਆ ਵੀ ਸਾਨੂੰ ਦਰਦ ਹੈ, ਸਾਨੂੰ ਤਕਲੀਫ ਹੈ। ਪਰ ਇਹਨਾਂ ਗੱਲਾਂ ਦਾ ਹੱਲ ਤੇ ਤਾਂ ਹੀ ਹੋਣਾ ਨਾ ਜੇ ਆਪਾਂ ਹੱਲ ਕੱਢਣ ਵਾਲੇ ਪਾਸੇ ਤੁਰਾਂਗੇ। ਤੇ ਕਰਨਾ ਹੈ ਵੱਡੇ ਵੱਡੇ ਪੱਧਰ ਤੇ ਹੋਣਾ ਇਹ ਇਹ ਤੇ ਹਾਈ ਲੈਵਲ ਦੇ ਉੱਤੇ ਹੋਣਾ ਹੈ। ਜਦੋਂ ਸੈਂਟਰ ਗਵਰਨਮੈਂਟ ਹੋਵੇ, Punjab ਸਰਕਾਰ, ਸੈਂਟਰ ਸਰਕਾਰ, ਇਹਨਾਂ ਨੇ ਵੱਡੇ ਵੱਡੇ ਪ੍ਰਬੰਧ ਕਰਨੇ ਨੇ ਤੇ ਉਹਦੇ ਵਾਸਤੇ ਹੌਲੀ ਹੌਲੀ ਯਤਨ ਕਰਨਾ ਚਾਹੀਦਾ ਹੈ, ਹੌਲੀ ਹੌਲੀ ਸੋਚਣਾ ਚਾਹੀਦਾ ਹੈ ਵੀ ਇਹਦਾ ਹੱਲ ਕੀ ਹੋਵੇ, ਸੜਕਾਂ ਤੇ ਇਹਦਾ ਕੀ ਪ੍ਰਬੰਧ ਕੀਤਾ ਜਾਵੇ, ਕਿੱਥੇ ਕਿੱਥੇ ਕਿੱਦਾਂ ਕਿੱਦਾਂ ਦੇ ਇੰਤਜ਼ਾਮ ਕੀਤੇ ਜਾਣ ਤਾਂ ਜੋ ਇਹ ਮੁਸ਼ਕਲਾਂ ਨਾ ਆਉਣ। ਸੋ ਸੋਚਣਾ ਅਸੀਂ ਹੱਲ ਵੱਲ, ਹੱਲ ਕੀ ਹੈ?
ਯਾਯਾ, ਇਹ bhai ranjit singh dhadrianwale ਦੀ ਇਹ ਗੱਲ ਬਿਲਕੁਲ ਠੀਕ ਹੈ, ਐਕੂਰੇਟ ਹੈ ਕਿ ਰੋਡਾਂ ਦੇ ਢਾਂਚੇ ਬਣਾਉਣੇ ਚਾਹੀਦੇ ਨੇ, ਸੇਫਟੀ ਪ੍ਰੀਕਾਸ਼ਨਸ ਹਰ ਤਰ੍ਹਾਂ।
ਹੂੰ ਹੂੰ ਹੂੰ
ਆਹ ਜਿਹੜੇ ਜਾਨਵਰ ਖੁੱਲ੍ਹੇ ਫਿਰਦੇ ਨੇ, ਇਹਨਾਂ ਦੇ ਕਿੰਨੇ ਸਾਰੀਆਂ ਜਾਨਾਂ ਜ਼ਾਇਆ ਹੋ ਜਾਂਦੀਆਂ।
ਹੂੰ ਹਾਂਜੀ, ਉਹ ਇੱਕ ਅਲੱਗਾ ਗੱਲ ਹੈ ਕਿ ਵੀ ਹਿੰਦੁਸਤਾਨ ਦੇ ਵਿੱਚ ਗਾਏ ਨੂੰ ਇੱਕ ਹੌਲੀ ਜਾਨਵਰ ਸਮਝਿਆ ਜਾਂਦਾ, ਲੇਕਿਨ ਉਹਦੇ ਹੋਣ ਵਾਲੇ ਨੁਕਸਾਨਾਤ ਜਿਹੜੇ ਨੇ, ਜਾਂ ਗਾਓ ਜਦੋਂ ਗਾਓ ਟੈਕਸ ਵੀ ਲੱਗਾ ਹੋਇਆ ਤੇ ਫਿਰ ਉਹਦੇ ਥੋੜ੍ਹੇ ਜਿਹੇ ਪ੍ਰਬੰਧਕ ਹੋਣੇ ਚਾਹੀਦੇ ਨੇ।
ਹਾਂ,
ਮੈਂ ਇੱਕ ਦਿਨ ਇੱਕ ਸਵਾਰਨ ਟਹਿਣਾ ਜੀ ਦੀ ਵੀਡੀਓ ਦੇਖ ਰਿਹਾ ਸੀ ਤੇ ਉਹ ਰਾਤ ਨਾ ਇੱਕ ਸ਼ਹਿਰ 'ਚ ਗਏ ਜਾ ਰਹੇ ਸੀ ਤੇ ਉਹ ਦਿਖਾ ਰਹੇ ਸੀ ਕਿ ਉੱਥੇ ਜਾਨਵਰ, ਇਹ ਕੋਈ ਕੁਝ ਦਿਨ ਪਹਿਲੇ ਦੀ ਵੀਡੀਓ ਇਹ, ਤਕਰੀਬਨ ਮਹੀਨਾ ਕੁ ਪਹਿਲੇ, ਕਿ ਵੀ ਇਹ ਲੋਕਾਂ ਦੇ ਨੁਕਸਾਨ ਦੇ ਸਬੱਬ ਬਣ ਸਕਦੀਆਂ ਨੇ, ਰੋਡ ਦੇ ਉੱਤੇ ਲੱਗੀਆਂ ਫਿਰਦੀਆਂ ਸਨ ਬਹੁਤ ਜ਼ਿਆਦਾ ਗਾਵਾਂ।
ਮੈਂ ਵੀ ਇਹ ਅਕਸਰ ਵੀਡੀਓ ਆਪਾਂ ਦੇਖੀਏ ਨਾ, ਇੰਡੀਆ ਦੀ ਕੋਈ ਵੀਡੀਓ ਵੇਖੀਏ ਪਿੰਡ ਦੀ ਜਾਂ ਸ਼ਹਿਰ ਦੀ, ਉੱਥੇ ਗਾਵਾਂ ਵੈਸੇ ਟੁਰੀਆਂ ਫਿਰਦੀਆਂ, ਬੰਨ੍ਹਦੇ ਨਹੀਂ ਗੇ।
ਹੂੰ। ਹਾਂ, ਉਹ ਵੈਸੇ ਨੇ, ਉਹ ਹੋਲੀ ਜਾਨਵਰ ਹੈ ਨਾ। ਨਹੀਂ, ਹੋਲੀ ਜਾਨਵਰ ਹੈ, ਉਹਨਾਂ ਨੂੰ ਛੱਡਤਾ, ਉਹਨਾਂ ਦਾ ਮਾਲਕ ਕੋਈ ਨਹੀਂ ਹੁੰਦਾ।
ਨਹੀਂ ਚੱਲ ਸਿੱਖਾਂ ਵਾਸਤੇ ਤੇ ਨਹੀਂ ਨਾ ਹੋਲੀ।
ਨਹੀਂ ਤੇ ਉਹਨਾਂ ਦੇ ਮੁਲਕ 'ਚ ਨਾ ਫਿਰ ਉਹ ਉਹ ਜਿਹੜਾ ਉਹਨਾਂ ਦਾ ਮੁਲਕ ਦਾ ਮੇਨ ਮਜ਼ਹਬ ਹੈ, ਉਹਦੀ ਵਜ੍ਹਾ ਤੋਂ ਤੇ ਫਿਰ ਉਹਨੂੰ ਕੋਈ ਫੜ ਨਹੀਂ ਸਕਦਾ, ਉਹ ਛੱਡ ਦਿੰਦੇ ਨੇ ਲੋਕ, ਜਾਂ ਜ਼ਿਆਦਾ ਉਮਰ ਦੀਆਂ ਹੋ ਜਾਣ ਜਾਂ ਕੋਈ ਐਸੀਆਂ ਵੈਸੀਆਂ ਜੋ ਵੀ ਉਹਨਾਂ ਨੂੰ ਮਸਲਾ ਮਸਾਇਲ ਹੋ ਜਾਏ ਤੇ ਉਹ ਫਿਰ ਛੱਡ ਦਿੱਤੀਆਂ ਜਾਂਦੀਆਂ ਨੇ।
ਹਾਂ।
ਹਾਲਾਂਕਿ ਹਕੂਮਤ ਨੇ ਥੋੜ੍ਹੇ ਬਹੁਤ ਇੰਤਜ਼ਾਮ ਕੀਤੇ ਹੋਏ ਨੇ ਮੁਖ਼ਤਲਿਫ ਇਲਾਕਿਆਂ 'ਚ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਨਾ, ਉਹ ਤਬੇਲੇ ਜਿਹੇ ਬਣਾਏ ਨੇ ਕਿ ਜਿੱਥੇ ਉਹਨਾਂ ਨੂੰ ਰੱਖਿਆ ਹੋਇਆ ਤੇ ਉਹਨਾਂ ਨੂੰ ਖੁਰਾਕ ਦਿੱਤੀ ਜਾਂਦੀ ਹੈ, ਜਿਵੇਂ ਆਪਣੇ ਓਲਡ ਏਜ ਹੋਮ ਹੁੰਦੇ ਨੇ, ਇਸ ਤਰ੍ਹਾਂ ਜਾਨਵਰਾਂ ਦੇ ਵੀ।
ਤੇ ਇਹ ਬਾਈ rajvir jawanda ਕਹਿੰਦੇ ਨੇ ਕਿ ਬਹੁਤ ਬੜੇ ਗਾਇਕ ਸੀ ਤੇ ਕਹਿੰਦੇ ਯਾਇਆ ਇਹਨਾਂ ਦੇ ਜਿੰਨੇ ਵੀ ਗਾਣੇ ਨੇ ਨਾ, ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ।
ਹੂੰ। ਹਾਂਜੀ।
ਮਤਲਬ ਕਿ ਇਹਨਾਂ ਨੇ ਬੜੇ ਅੱਛੇ ਗਾਣੇ ਗਾਏ ਨੇ, ਫੈਮਿਲੀ ਵਾਲੇ ਗਾਣੇ ਗਾਏ ਨੇ ਤੇ ਮੈਚਿਓਰਟੀ ਇਹਨਾਂ ਦੀ ਬਹੁਤ ਹਾਈ ਲੈਵਲ ਦੀ ਸੀ।
ਹੂੰ।
ਤੇ ਪੈਸੇ ਤੇ ਹਰ ਗੁਲੂਕਾਰ ਯਾਇਆ ਕਮਾ ਲੈਂਦਾ।
ਇਸ ਹਾਦਸੇ ਦਾ ਜ਼ਿਕਰੀਆ, ਜਿਹੜਾ ਹਾਦਸੇ ਦੇ ਬਾਰੇ ਅਸਲ ਗੱਲ ਹੈ ਨਾ ਕਿ ਜਿਹੜਾ ਇਹ ਹਾਦਸਾ ਵਾਪਰਿਆ ਜਾਂ ਹੋਇਆ, ਉਹਦੇ 'ਚ ਕਿਹਾ ਇਹ ਕਹਿ ਰਹੇ ਨੇ ਕਿ ਵੀ ਉਹ ਬਿਲਕੁਲ ਸਲੋ ਸਪੀਡ ਤੇ ਜਾ ਰਹੇ ਸੀ, ਦੋ ਸਾਹਨ ਅੱਗੇ ਆ ਗਏ।
ਹੂੰ ਯਾਰ ਮੋਟਰਸਾਈਕਲ ਤੇ ਸੀ?
ਉਹ ਮੋਟਰਸਾਈਕਲ ਤੇ ਸੀ ਨਾ, ਹੈਵੀ ਬਾਈਕ ਸੀ ਬੀ ਐਮ ਡਬਲਿਊ ਦੀ, ਬਹੁਤ ਵੱਡੀ ਮਹਿੰਗੀ ਮੋਟਰਸਾਈਕਲ ਸੀ ਹੋਣੀ ਪਾਕਿਸਤਾਨੀ ਕਰੋੜ ਦੀ।
ਅੱਛਾ, ਵੱਡੀ ਵੱਡੀ। ਅੱਛਾ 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 ਅੱਛਾ, ਸਹੀ ਹੋ ਗਿਆ।
ਹਾਂ, ਤੇ ਉਹ ਬਾਈਕ ਸੀ ਤੇ ਥੋੜ੍ਹੇ ਦਿਨ ਪਹਿਲੇ ਹੀ ਉਹਨਾਂ ਨੇ ਮੇਰਾ ਖਿਆਲ ਕੈਨੇਡਾ ਦੇ ਵਿੱਚ ਸ਼ੋਅ ਕੀਤਾ ਸੀ ਤੇ ਉੱਥੋਂ ਹੈਲਮਟ ਤੇ ਸਾਰਾ ਕੁਛ ਉਹ ਲੈ ਕੇ ਆਏ ਸੀ ਜਿਹੜਾ ਬਾਈਕਰਾਂ ਦਾ ਹੁੰਦਾ ਸੇਫਟੀ ਵਾਸਤੇ, ਤੇ ਉਹ ਪਾ ਕੇ, ਉਹੀ ਪਾ ਕੇ ਉਹ ਜਾ ਰਹੇ ਸੀ ਤੇ ਦੋ ਸਾਹਨ ਲੜਨ ਦੇ ਸੀ ਤੇ ਉਹ ਕਹਿੰਦੇ ਨੇ ਕਿ ਉਹ ਇੱਕ ਸਾਹ ਹਾਂ, ਲੜਨ ਦੇ ਸੀ ਤੇ ਉਹ ਇੱਕ ਨਾਲ ਵੱਜੇ ਨੇ।
ਯਾਨੀ ਕਿ ਉਹ ਸੇਫਟੀ ਵਾਸਤੇ। ਬਲਦ, ਹਾਂ, ਵੱਡੇ ਟੱਗੇ।
ਉਹ ਸਪੀਡ ਵੀ ਕੋਈ ਨਹੀਂ ਸੀ, ਤੀਹ ਚਾਲੀ ਦੀ ਸਪੀਡ ਸੀ ਤੇ ਬਾਈਕ ਦੀ ਤੀਹ ਚਾਲੀ ਦੀ ਕੋਈ ਸਪੀਡ ਨਹੀਂ ਹੁੰਦੀ ਵੱਡੀ ਬਾਈਕ ਦੀ, ਉਹ ਕੰਟਰੋਲ ਹੁੰਦੀ ਕਿਉਂਕਿ ਇਹਦੇ 'ਚ ਅੱਗੇ ਵੀ ਡਬਲ ਡਿਸਕ ਬ੍ਰੇਕ ਹੁੰਦੀ, ਪਿੱਛੇ ਵੀ ਡ- ਹੁੰਦੀ ਹੈ, ਤੇ ਉਹ ਉਹਦੇ ਨਾਲ ਟਕਰਾ ਕੇ ਤੇ ਅੱਗੇ ਬਲੈਰੋ ਜਾ ਰਹੀ ਸੀ, ਉਹਦੇ ਵਿੱਚ ਵੱਜੇ ਨੇ, ਮਤਲਬ ਕਿ ਉਹ ਗੱਡੀ ਦੇ ਵਿੱਚ ਵੱਜੇ ਨੇ ਤੇ ਉਹਨਾਂ ਦੀ ਉਹਨਾਂ ਦੀਆਂ ਸਾਰੀਆਂ ਪਸਲੀਆਂ ਟੁੱਟ ਗਈਆਂ, ਰੀੜ੍ਹ ਦੀ ਹੱਡੀ ਦੋ ਤਿੰਨ ਜਗ੍ਹਾ ਤੋਂ, ਇਹ ਗਰਦਨ ਤੇ ਦਿਮਾਗ ਕੰਮ ਕਰਨਾ ਬੰਦ।
ਹਾਂ। ਉਹ ਉਹਦੀ ਵਜ੍ਹਾ ਤੋਂ ਕਹਿੰਦੇ ਰੀੜ੍ਹ ਦੀ।
ਉਸ ਤੋਂ ਇਲਾਵਾ ਇੱਕ ਹੋਰ ਖਬਰ ਵੀ ਹੈ ਕਿ ਉਹ ਉਹਨਾਂ ਨੂੰ ਦੋ ਹਾਰਟ ਅਟੈਕ ਵੀ ਹੋਏ ਉਸ ਤੋਂ ਬਾਅਦ ਜਦੋਂ ਹਸਪਤਾਲ ਲਿਆਇਆ ਗਿਆ ਤੇ ਬੜੀ ਸਵੀਅਰ ਕੰਡੀਸ਼ਨ 'ਚ।
ਓਏ ਹੋਏ। ਜ਼ਾਹਰੀ ਬਾਤ ਹੈ, ਨਿਜ਼ਾਮ ਹੀ ਉਹਦਾ ਆਪਣਾ ਅੰਦਰ ਦਾ ਨਿਜ਼ਾਮ ਹੀ ਹੁੰਦਾ ਖਰਾਬ।
ਹਾਂ ਹਾਂਜੀ, ਬਹੁਤ ਸਵੀਅਰ ਕੰਡੀਸ਼ਨ 'ਚ।
ਤੇ ਇਹ ਸਾਡੀ ਅਹ, ਇੱਕ ਹਮਦਰਦੀ ਕਿ ਭਾਈ ਰਾਜਵੀਰ ਸਿੰਘ ਅਹ, ਜਵੰਦਾ ਕਿ ਉਹਨਾਂ ਦੇ ਵਾਲਦੈਨ ਵਾਸਤੇ ਤੇ ਇਹੀ ਹੈ ਬਹੁਤ ਵੱਡਾ ਟੈਸਟ ਇਹ, ਕਿਉਂਕਿ ਲੋਕ ਵੀ ਉਹਨਾਂ ਨੂੰ ਫਾਲੋ ਕਰਦੇ ਨੇ ਬਹੁਤ ਸਾਰੇ।
ਹਮ, ਹਾਂਜੀ। ਹਾਂਜੀ। ਹਾਂਜੀ, ਉਹਨਾਂ ਦੀ ਵਾਲਦਾ ਨੇ ਇਹ ਵੀ ਕਿਹਾ ਕਿ ਵੀ ਸਾਰੇ ਲੋਕ ਅਰਦਾਸ ਕਰਨ ਉਹਦੇ ਵਾਸਤੇ, ਦੁਆ ਕਰਨ ਕਿ ਉਹ ਉਹਨੂੰ ਸਿਹਤ ਮਿਲ ਜਾਵੇ।
ਹਮ। ਤੇ ਦੋਸਤੋ, ਕੈਸੀ ਲੱਗੀ ਤੁਹਾਨੂੰ ਵੀਡੀਓ? ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ। ਅੱਲਾਹ ਨਿਗਹਿਬਾਨ।